Waheguru ji ਕਾ khalsa, waheguru ਜੀ ਕੀ ਫਤਿਹ। ਸਾਡੇ ਕੋਲ guru ਦਾ ਗਿਆਨ ਨਹੀਂ ਹੈ, ਇਸ ਕਰਕੇ ਅਸੀਂ ਤਾਂ ਯਾਨੀ ਖਾਲੀ, ਸਾਡੀ ਕਾਪੀ ਜਿਹੜੀ ਆ ਉਹ 'ਚ ਕੁਛ ਵੀ ਨਹੀਂ ਲਿਖਿਆ, ਦਿਮਾਗ ਵਿੱਚ ਕੁਛ ਨਹੀਂ ਲਿਖਿਆ, ਗਿਆਨ ਹੈ ਹੀ ਨਹੀਂ। ਪਰ ਜਦ ਇਹ ਗਿਆਨ ਦੂਜੇ ਡੇਰੇ, ਦੂਜੇ ਬਾਬੇ ਦੱਸਣਗੇ ਤੁਹਾਨੂੰ, ਤਾਂ ਤੁਹਾਨੂੰ ਲੱਗੇਗਾ ਕਿ ਵਾਹ, ਇਹ ਬਾਬਿਆਂ ਨੇ ਤਾਂ ਬਹੁਤ ਪੁਰਾਣੀ ਗੱਲ ਕਰਤੀ ਆ, ਇਹ ਬਾਬਿਆਂ ਕੋਲ ਤਾਂ ਬੜਾ ਗਿਆਨ ਹੈਗਾ ਆ। ਜਿੱਦਾਂ ਮੰਨ ਲਓ ਮੈਂ ਵੀ ਜੇ ਤੁਹਾਨੂੰ ਨਾ ਦੱਸਾਂ ਕਿ guru ਗ੍ਰੰਥ ਸਾਹਿਬ ਜੀ 'ਚ ਸਾਰਾ ਕੁਝ ਸ਼ਾਮਿਲ ਆ, ਤਾਂ ਤੁਸੀਂ ਵੀ ਸ਼ਾਇਦ ਮੰਨ ਲਓ ਕਿ ਯਾਰ ਮੈਨੂੰ ਤਾਂ ਬੜਾ ਸਾਇੰਸ ਦਾ ਗਿਆਨ ਹੈਗਾ, ਮੈਂ ਤਾਂ ਬਹੁਤ ਬਹੁਤ ਅੱਗੇ ਤੱਕ ਰਿਸਰਚ ਕੀਤੀ ਹੈ। ਨਾ, ਰਿਸਰਚ ਕੋਈ ਵੀ ਹੋਵੇ ਉਹਨੂੰ ਸ਼ੁਰੂ ਹੁੰਦੀ ਆ ਕਿਸੇ ਵੀ ਪ੍ਰਸ਼ਨ ਤੋਂ, ਤੇ ਜਦ ਰਿਸਰਚਰਸ ਨੇ ਇਸ ਪ੍ਰਸ਼ਨ ਉਹਨਾਂ ਦੇ ਸਾਹਮਣੇ ਖੜਾ ਹੋਇਆ ਕਿ ਕੀ ਚੀਜ਼ ਹੈਗੀ ਆ, ਤਦ ਉੱਤੇ ਰਿਸਰਚ ਹੁੰਦੀ ਹੈ। ਬਟ guru ਬਾਬੇ ਨੇ ਰਿਸਰਚ ਨਹੀਂ ਕੀਤੀ ਆ, ਉਹਨਾਂ ਨੇ ਸਟੇਟਮੈਂਟ ਦੱਸੀ ਆ, ਯਾਨੀ ਉਹਨਾਂ ਨੇ ਚੀਜ਼ ਦੱਸੀ, ਖੋਲ ਕੇ ਰੱਖਤੀ ਆ ਕਿ ਬਈ ਇਹ ਇਤਿਹਾਸ ਹੈਗਾ ਸਾਡਾ, ਇਹ ਸੱਚਾਈ ਹੈਗੀ ਆ, ਸਮਾਜ ਸੰਸਾਰ ਕਿੱਥੋਂ ਆਇਆ, ਕਿੱਥੋਂ ਬਣਿਆ, ਇਹ ਪ੍ਰਿਥਵੀ, ਇਹ ਜੀਵ, ਇਹ ਕਿਰਤ ਸਾਡੀ ਕਿੱਥਾਂ ਹੋਈ, ਇਹ ਸਾਰਾ ਕੁਝ ਦੱਸਿਆ ਹੋਇਆ ਹੈ, ਪਰ ਸਾਨੂੰ ਪਤਾ ਨਹੀਂ। ਐਵੇਂ ਨਹੀਂ guru ਬਾਬਾ ਕਹਿੰਦੇ ਆ, ਖੋਲ ਡਿਠਾ ਪਿਓ ਦਾਦੇ ਕਾ ਖਜ਼ਾਨਾ। ਹਾਂਜੀ, ਇਹ ਸਾਡੇ ਪਿਓ ਦਾਦੇ ਦਾ ਖਜ਼ਾਨਾ ਆ, ਯਾਨੀ ਉਹ ਪਿਛਲੇ ਆਦ ਤੋਂ ਲੈ ਕੇ ਸੰਸਾਰ ਦੀ ਆਦ ਤੋਂ ਲੈ ਕੇ ਸੰਸਾਰ ਦੇ ਅੰਤ ਤੱਕ ਸਾਰਾ ਖਜ਼ਾਨਾ guru ਗ੍ਰੰਥ ਸਾਹਿਬ ਜੀ 'ਚ ਹੈਗਾ, ਪਰ ਅਸੀਂ ਪੜ੍ਹਦੇ ਨਹੀਂ ਹਾਂ। ਸਾਨੂੰ ਕਿੱਦਾਂ ਗਿਆਨ ਆਏਗਾ? guru ਸਾਹਿਬ ਕਹਿ ਕੀ ਰਹੇ ਆ, guru ਸਾਹਿਬ ਸਮਝਾ ਕੀ ਰਹੇ ਆ? ਅਸੀਂ ਇੰਨਾ ਔਖਾ ਕਿਉਂ ਸਮਝਦੇ ਹਾਂ? ਅਸੀਂ ਫਿਲਮਾਂ ਦੇਖ ਸਕਦੇ ਹਾਂ ਤਿੰਨ ਘੰਟੇ, ਦੇਖੋ, ਜ਼ਰੂਰ ਦੇਖੋ। ਅਸੀਂ ਟੀਵੀ ਦੇਖ ਸਕਦੇ ਹਾਂ, ਜ਼ਰੂਰ ਦੇਖੋ। ਅਸੀਂ ਫੰਕਸ਼ਨ ਅਟੈਂਡ ਕਰਦੇ ਹਾਂ ਦੋ ਦੋ ਚਾਰ ਚਾਰ ਘੰਟੇ, ਜ਼ਰੂਰ। ਅਸੀਂ ਥੱਲੇ ਬੈਠਦੇ ਹਾਂ, ਘੁੰਮਣ ਫਿਰਨ ਜਾਂਦੇ ਹਾਂ, ਜ਼ਰੂਰ ਜਾਣਾ ਚਾਹੀਦਾ ਹੈ, ਕਿਉਂਕਿ ਉਹ ਸੋਸ਼ਲ ਇੰਟਰੈਕਸ਼ਨ ਹੈਗਾ ਸਾਡਾ, ਉਹ ਤਾਂ ਜਾਣਾ ਹੀ ਚਾਹੀਦਾ ਆ। ਲੇਕਿਨ ਅਸੀਂ ਦਸ ਮਿੰਟ guru ਗ੍ਰੰਥ ਸਾਹਿਬ ਜੀ ਬਾਰੇ ਸੋਚਣ ਨੂੰ, ਪੜ੍ਹਨ ਨੂੰ, ਵਿਚਾਰਨ ਨੂੰ ਕਿਉਂ ਨਹੀਂ ਕੱਢ ਸਕਦੇ? ਇੰਨਾ ਸਾਡੇ ਕੋਲ ਔਖਾ ਹੈ। ਜੇ ਅਸੀਂ ਦਸ ਮਿੰਟ ਕੱਢਣਾ ਸ਼ੁਰੂ ਕਰਾਂਗੇ, ਅੱਜ ਸ਼ੁਰੂ ਕਰਾਂਗੇ, ਤਾਂ ਹੋ ਸਕਦਾ ਹੈ ਸਾਲ ਤੱਕ ਅਸੀਂ ਸ਼ਾਇਦ guru ਗ੍ਰੰਥ ਸਾਹਿਬ ਜੀ ਸਾਰਾ ਹੀ ਪੜ੍ਹਨਾ। ਇੱਕ ਵਾਰੀ ਪੜ੍ਹਾਂਗੇ, ਫਿਰ ਦੁਬਾਰਾ ਸ਼ੁਰੂ ਕਰਾਂਗੇ, ਵਿਚਾਰ ਕਰਨੀ ਸ਼ੁਰੂ ਕਰਾਂਗੇ, ਆਪਸ 'ਚ ਵਿਚਾਰ ਸਾਂਝੇ ਕਰਾਂਗੇ। ਹੋ ਸਕਦਾ ਆ ਕਿਸੇ ਦੀ ਬੱਤੀ ਜਲ ਜਾਏ, ਯਾਨੀ ਕਿਸੇ ਦੀ ਚੇਤਨਾ ਅਵਸਥਾ ਉੱਚੀ ਹੋ ਜਾਏ, ਗਿਆਨ ਆਪਣੇ ਆਪ ਹੀ ਉਹਦੇ ਅੰਦਰ ਫੈਲਣਾ ਸ਼ੁਰੂ ਹੋ ਜਾਏਗਾ। ਹਾਂਜੀ, ਸੰਚਾਰ ਸ਼ੁਰੂ ਹੋ ਜਾਏਗਾ ਗਿਆਨ ਦਾ। ਜੇ ਉਹਦੇ 'ਚ ਗਿਆਨ ਆਇਆ, ਉਹ ਦੂਜਿਆਂ ਵਿੱਚ ਵੰਡੇਗਾ।
ਜੇ ਅਸੀਂ ਇਹ ਸਭ ਚੀਜ਼ ਨਹੀਂ ਕਰ ਰਹੇ ਹਾਂ ਤੇ ਦੂਜੇ ਸਾਡਾ ਫਾਇਦਾ ਜ਼ਰੂਰ ਚੱਕਣਗੇ, ਸਾਡੇ ਗਿਆਨ ਨੂੰ ਆਪਣਾ ਗਿਆਨ ਕਹਿ ਕੇ ਲੋਕਾਂ ਨੂੰ ਭ੍ਰਮਿਤ ਕਰਨਗੇ। ਅੱਜ ਹੈਗੇ ਨੇ, ਇੱਕ ਬਹੁਤ ਬੜਾ ਡੇਰਾ ਹੈਗਾ ਆ ਜਿਹੜਾ ਕਿ ਸ਼ੁਰੂ ਹੋਇਆ ਸੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਂ ਤੋਂ ਤੇ ਅੱਜ ਆਪਣੇ ਪੈਰ ਪਸਾਰਿਆ ਆ punjab 'ਚ। ਸਿਰਫ punjab ਹੀ ਨਹੀਂ, ਉਹਨੇ ਆਪਣੇ ਪੈਰ ਪਸਾਰ ਲਏ ਆ ਸਾਰੀ ਦੁਨੀਆ ਵਿੱਚ। ਤੇ ਅਸੀਂ ਸਾਡਾ ਸੋਮਾ, ਸਾਡੀ ਆਪਣੀ ਮਿਲਕੀਅਤ, ਆਪਣਾ ਵਿਰਾਸਤ ਅਸੀਂ ਲੋਕਾਂ ਤੱਕ ਨਹੀਂ ਪਹੁੰਚਾ ਪਾ ਰਹੇ। ਅੱਜ ਅਸੀਂ ਬੰਬੇ 'ਚ ਰਹਿੰਦੇ ਹੋਏ ਵੀ ਬੰਬੇ ਦੀ ਜਨਤਾ ਨੂੰ ਪਤਾ ਨਹੀਂ sikh ਹੁੰਦਾ ਕੀ ਹੈ। ਕਿਉਂ ਅਸੀਂ ਨਹੀਂ ਪਹੁੰਚਾ ਪਾਏ? ਤੇ ਸਾਡੀ ਕਮੀ ਹੈਗੀ ਆ। ਇਹ ਉਹ ਡੇਰਿਆਂ ਦੀ ਚਲਾਕੀ ਨਹੀਂ ਆ, ਅਸੀਂ ਕਮਜ਼ੋਰ ਆ। ਤੇ sikh ਨੂੰ ਸਿਰਫ ਇੱਕ sikh ਹੀ ਖਤਮ ਕਰ ਸਕਦਾ ਹੈ, sikh ਨੂੰ ਸਿਰਫ sikh ਹੀ ਮਾਰ ਸਕਦਾ ਹੈ। ਔਰ ਦੁਨੀਆ ਵਿੱਚ ਕਿਸੇ ਦੀ ਤਾਕਤ ਨਹੀਂ ਆ ਇਸ ਕੌਮ ਨੂੰ ਨੁਕਸਾਨ ਪਹੁੰਚਾਵੇ। ਤੇ ਸਿੱਖੀ ਨੂੰ ਸਿਰਫ sikh ਨੁਕਸਾਨ ਪਹੁੰਚਾ ਰਿਹਾ। ਜੇ ਅਸੀਂ sikh ਬਣ ਜਾਈਏ, sikh ਹੁੰਦਾ ਹੈ ਸਟੂਡੈਂਟ, ਸ਼ਿਸ਼। ਜੇ ਅਸੀਂ guru ਦੇ ਸ਼ਿਸ਼ ਬਣ ਜਾਈਏ, ਸਹੀ ਮਾਇਨੇ ਵਿੱਚ ਜਿਹੜਾ guru ਕਹਿ ਰਿਹਾ ਆ ਉਹਨੂੰ ਪੜ੍ਹਨ ਲੱਗ ਜਾਈਏ, ਸਮਝਣ ਲੱਗ ਜਾਈਏ, ਤੇ ਸਾਡੇ ਵਿੱਚ ਵਿਚਾਰ ਵਧਣਗੇ, ਗਿਆਨ ਵਧੇਗਾ, ਸਮਝ ਵਧੇਗੀ, ਚੇਤਨਾ ਵਧੇਗੀ। ਤਦ ਕਿਸੇ ਡੇਰੇ ਦੀ ਮਜਾਲ ਨਹੀਂ ਆ ਸਿੱਖਾਂ ਨੂੰ ਤੋੜ ਲਵੇ। ਇਹ ਸਾਡੀ ਕਮਜ਼ੋਰੀ ਹੈ। ਅਸੀਂ ਇਸ ਕਮਜ਼ੋਰੀ ਤੋਂ ਪਾਰ ਪਾਈਏ, ਇਸ ਤੋਂ ਅੱਗੇ ਜਾਈਏ ਤੇ ਆਪ ਘਰ ਘਰ ਵਿੱਚ ਇਹ ਸਮਝਦਾਰੀ ਲਿਆਈਏ ਤੇ ਲੋਕਾਂ ਨੂੰ ਇਹ ਸਮਝਾਈਏ। ਆਪ ਅਸੀਂ ਪਰਿਵਾਰ 'ਚ ਸਿੱਖੀ ਦੀ ਗੱਲ ਕਰੀਏ, ਸਿੱਖਾਂ ਦੀ ਗੱਲ ਕਰੀਏ, ਕੌਮ ਦੀ ਗੱਲ ਕਰੀਏ, ਗੁਰੂ ਨਾਨਕ ਦੇ ਫਲਸਫੇ ਦੀ ਗੱਲ ਕਰੀਏ। ਗੱਲਬਾਤ ਕਰਦੇ ਰਹੋ, ਤਦੀ ਜਾ ਕੇ ਸਾਡੀ ਕੌਮ ਪ੍ਰਫੁੱਲਿਤ ਹੋਏਗੀ। ਗੱਲਬਾਤ ਬੰਦ ਨਾ ਕਰੋ, ਵਿਚਾਰ ਕਰਦੇ ਰਹੋ। ਜੇ ਵਿਚਾਰ ਕਰਦੇ ਰਹੀਏ ਤਾਂ ਕਿਸੇ ਡੇਰੇ ਦੀ, ਕਿਸੇ ਬਾਬੇ ਦੀ ਮਜਾਲ ਨਹੀਂ ਹੈ ਗੁਰੂ ਨਾਨਕ ਤੇ ਤੁਹਾਨੂੰ ਤੋੜ ਲਏਗਾ। ਹਾਂਜੀ, ਘੱਟ ਪਕੜ ਲਓ, ਜ਼ੋਰ ਦੀ ਘੁੱਟ ਕੇ ਪਕੜੋ ਗੁਰੂ ਨਾਨਕ ਨੂੰ। ਗੁਰੂ ਨਾਨਕ ਆਪ ਤੁਹਾਨੂੰ ਸੰਭਾਲੇਗਾ। ਉਹਦੀ ਗੋਦ ਬਹੁਤ ਵੱਡੀ ਆ, ਸਾਰਿਆਂ ਨੂੰ ਇੱਕ ਨਾਲ ਜੋੜ ਦਿੰਦਾ ਆ ਤੇ ਕਿਸੇ ਡੇਰੇ ਦੀ ਹਿੰਮਤ ਨਹੀਂ ਆ ਤੁਹਾਨੂੰ ਉੱਤੇ ਤੋੜ ਲਵੇ। ਤੇ ਗੁਰੂ ਨਾਨਕ ਦਾ ਨਾਮ, ਗੁਰੂ ਨਾਨਕ ਨਾਲ ਜੱਫੀ ਪਾ ਕੇ ਰੱਖੋ। Waheguru ji ਕਾ khalsa, waheguru ਜੀ ਕੀ ਫਤਿਹ।
waheguru ਜੀ ਕਾ khalsa, waheguru ਜੀ।
ਫਤਿਹ।